ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜਲਾਲਪੁਰ ਦੇ ਵਿੱਚ, ਜਿੱਥੇ ਕਿ ਇਸ ਪਿੰਡ ਨੂੰ ਜਿਹੜੀਆਂ ਵਾ ਗਰਾਊਂਡਾਂ ਮਿਲਣ ਜਾ ਰਹੀਆਂ। ਸਾਡੇ ਨਾਲ ਵਿਧਾਇਕ ਰਾਜਾ ਜਸਵੀਰ ਸਿੰਘ ਰਾਜਾ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਜਿਹੜੀਆਂ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੁੰਦੇ ਨੇ ਜੀ। ਸਰ, ਪਹਿਲੇ ਤਾਂ ਸਭ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਲਾਲਪੁਰ ਵਿੱਚ ਉਦਘਾਟਨ ਕਰਨ ਪਹੁੰਚੇ।
ਇਸ ਪਿੰਡ ਦੇ ਵਿੱਚ ਕਹਿ ਲਓ ਸਭ ਤੋਂ ਪਹਿਲਾਂ ਤਾਂ ਪੰਚਾਇਤ ਦਾ ਧੰਨਵਾਦ, ਕਿਉਂਕਿ ਇੱਥੇ ਦੇ ਸਰਪੰਚ ਸਾਹਿਬ, ਪੂਰੀ ਪੰਚਾਇਤ, ਮੋਹਤਬਰ ਸੱਜਣ ਹਮੇਸ਼ਾ ਹੀ ਪਿੰਡ ਲਈ ਤਤਪਰ ਤੱਤ ਰਹੇ। ਔਰ ਦੂਸਰਾ ਮੈਂ ਧੰਨਵਾਦ ਕਰਦਾ ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ, ਕਿ ਜਿਨ੍ਹਾਂ ਦੇ ਸੋਚ ਪ੍ਰਤੀ, ਸੋਚ ਸਦਕਾ ਸਾਨੂੰ ਟਾਂਡੇ ਹਲਕੇ ਨੂੰ 30 ਗਰਾਊਂਡਾਂ ਅਪਰੂਵਲ ਕੀਤੀਆਂ, ਜਿਹਦੀ ਮੇਰੇ ਖਿਆਲ ਕੋਈ 10 ਕਰੋੜ ਤੋਂ ਉੱਤੇ ਲਾਗਤ ਹੈ। ਔਰ ਉਹਦੇ ਵਿੱਚ ਜਲਾਲਪੁਰ ਵਿਖੇ ਵੀ ਗਰਾਊਂਡ ਸਟੇਡੀਅਮ ਟਾਈਪ ਬਣਾਇਆ ਜਾ ਰਹੇ ਆ, ਕਿਉਂਕਿ ਮਾਨ ਸਾਹਿਬ ਦੇ ਹਮੇਸ਼ਾ ਦਿਲ ਦੇ ਵਿੱਚ ਇੱਕ ਗੱਲ ਰਹੀ ਹੈ ਕਿ ਬੱਚਾ ਹਮੇਸ਼ਾ ਪਿੰਡ ਦੀ ਗਰਾਊਂਡ ਤੋਂ ਤਿਆਰ ਹੁੰਦਾ, ਵੱਡੇ ਵੱਡੇ ਸਟੇਡੀਅਮ ਚੋਂ ਨਹੀਂ ਹੁੰਦਾ, ਇੱਥੋਂ ਤਿਆਰ ਹੋ ਕੇ ਫੇਰ ਸਟੇਡੀਅਮ 'ਚ ਜਾਂਦਾ। ਤਾਂ ਇਸ ਕਰਕੇ ਪਿੰਡ ਦੇ ਵਿੱਚ ਗਰਾਊਂਡ ਬਣਾਉਣੀਆਂ ਬਹੁਤ ਜ਼ਰੂਰੀ ਆ। ਦੂਸਰਾ, ਜੋ ਅੱਜ ਦੌਰ ਚੱਲਦੇ ਪਏ ਆ, ਤੁਸੀਂ ਦੇਖ ਰਹੇ ਆ ਨਸ਼ਿਆਂ ਦਾ, ਸਰਕਾਰ ਵੀ ਬੜੇ ਉਪਰਾਲੇ ਕਰ ਰਹੀ ਆ, ਬੜਾ ਯਤਨ ਕਰ ਰਹੀ ਆ, ਪਰ ਇੱਕ ਉਹਦੇ ਬਰਾਬਰ ਦੀ ਜਿਹੜੀ ਅਲਟੀਮੇਟ ਬੱਚਿਆਂ ਦੇ ਧਿਆਨ ਨੂੰ ਕਨਵਰਟ ਕਰਨਾ, ਉਹ ਇੱਕ ਸਾਡੇ ਕੋਲ ਖੇਡ ਹੀ ਆ, ਕਿਉਂਕਿ ਬੱਚੇ ਖੇਡਾਂ ਵੱਲ ਧਿਆਨ ਦੇਣਗੇ, ਨਸ਼ਿਆਂ ਤੋਂ ਆਪੇ ਦੂਰ ਰਹਿਣਗੇ। ਤਾਂ ਮੈਂ ਬਹੁਤ ਹੀ ਦੁਬਾਰਾ ਫੇਰ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਸੋਚ ਸਦਕਾ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੇ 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 ਸਟੇਡੀਅਮ, ਵੱਡੇ ਵੱਡੀਆਂ ਗਰਾਊਂਡਾਂ, ਬੜੇ ਹਸਪਤਾਲ, ਮੁਹੱਲਾ ਕਲੀਨਿਕ, ਔਰ ਤੁਸੀਂ ਦੇਖਦੇ ਹੜ੍ਹਾਂ ਦੇ ਵਿੱਚ ਵੀ ਮਾਨ ਸਾਹਿਬ ਦੀ ਸੋਚ ਸਦਕਾ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਹੀ ਸੂਬਾ ਪੰਜਾਬ, ਜਿਹਨੇ ਆਪਣੇ ਕਿਸਾਨਾਂ ਨੂੰ 20,000 ਰੁਪਈਆ ਪ੍ਰਤੀ ਏਕੜ ਦਿੱਤਾ।
ਸਰ, ਜਿਹੜਾ ਅੱਜ ਜਲਾਲਪੁਰ ਨੂੰ ਗਰਾਊਂਡਾਂ ਦੇ ਚੱਲੇ ਹੋ, ਕਿੰਨੀ ਲਾਗਤ ਨਾਲ ਵਾ, ਕਿੰਨੀ ਜਗ੍ਹਾ ਦੇ ਵਿੱਚ ਆ?
ਇਹ ਤਕਰੀਬਨ ਮੇਰੇ ਖਿਆਲ 2.25 ਖੇਤ ਆ। ਇਹਦੇ ਵਿੱਚ ਟਰੈਕ ਬਣਨਗੇ, ਵਾਲੀਬਾਲ ਦੀਆਂ ਗਰਾਊਂਡਾਂ ਬਣਨਗੀਆਂ, ਕ੍ਰਿਕਟ ਦੀ ਬਣੇਗੀ, ਬਾਕੀ ਜੋ ਹੋਰ ਟੈਨਿਸ ਵਗੈਰਾ ਜਾਂ ਕੋਈ, ਹਾਂਜੀ, ਬਾਸਕਟਬਾਲ, ਉਹ ਜਿਹੜੀ ਵੀ ਪਿੰਡ ਦੇ ਲੋਕ ਕਹਿਣਗੇ ਉਸ ਤਰੀਕੇ ਦੀ ਗਰਾਊਂਡ ਬਣਾ ਕੇ ਨਾਲ ਟਰੈਕ ਬਣਾ ਕੇ ਦਿੱਤਾ ਜਾਏਗਾ।
ਕਿੰਨੀ ਲਾਗਤ ਨਾਲ ਸਰ ਇਹ
ਇਹ ਤਕਰੀਬਨ 37.5 ਲੱਖ ਨਾਲ ਬਣ ਜਾਏਗਾ।
ਜਿਹੜੀ ਅੱਜ ਕਈ ਨਸ਼ੇ ਦੀ ਪੀੜ੍ਹੀ ਜੁੜੀ ਹੋਈ ਨਸ਼ੇ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਦੇਖੋ ਰਿਕੁਐਸਟ ਕਰ ਸਕਦਾ, ਬੇਨਤੀ ਕਰਦੇ ਹਾਂ, ਬਾਕੀ ਮਹਾਰਾਜ ਅੱਗੇ ਅਰਦਾਸ ਕਰੀਦੀ ਹੈ ਕਿ ਜਿਹੜੇ ਸਾਡੇ ਬੱਚੇ ਕੁਛ ਕਹਿ ਲਓ ਸ਼ੌਂਕ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਉਹਦੇ ਲਈ ਇਹ ਖੇਡਾਂ ਦਾ ਬਹੁਤ ਉਪਰਾਲਾ ਵਧੀਆ ਕਿ ਉਹ ਨਸ਼ੇ ਦੀ ਦਲਦਲ ਚੋਂ ਕੱਢ ਕੇ ਖੇਡਾਂ ਵੱਲ ਕਨਵਰਟ ਕੀਤਾ ਜਾਵੇ। ਤਾਂ ਮੈਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਕਹਿਣਾ, ਜਿਹੜੀ ਸਾਡੀ ਯੂਥ ਆ, ਕਿ ਵੱਧ ਤੋਂ ਵੱਧ ਆਪਾਂ ਖੇਡਾਂ ਵੱਲ ਧਿਆਨ ਦਈਏ। ਆਪਣੇ ਰੱਬ ਨੇ ਇੱਕ ਵਾਰੀ ਜਨਮ ਦਿੱਤਾ, ਉਹਨੂੰ ਆਪਾਂ ਸਹੀ ਵਰਤ।
ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਸਾਡੇ ਪਿੰਡ ਦੇ ਵਿੱਚ ਗਰਾਊਂਡਾਂ ਮਿਲਣ ਜਾ ਰਹੀਆਂ ਸਰਕਾਰ ਵੱਲੋਂ, ਕੀ ਕਹਿਣਾ ਚਾਹੁੰਦੇ ਜੀ ਸਰ?
ਬਹੁਤ ਬਹੁਤ ਧੰਨਵਾਦ ਸਾਡੇ ਹਲਕੇ ਦੇ MLA ਸਾਹਿਬ ਸਰਦਾਰ ਜਸਵੀਰ ਸਿੰਘ ਰਾਜਾ ਜੀ, ਕਿਉਂਕਿ ਅਸੀਂ ਇਹਨਾਂ ਨਾਲ ਜੁੜੇ ਸੀ ਤੇ ਤਾਂ ਹੀ ਸਾਡੇ ਪਿੰਡ ਨੂੰ ਹਸਪੀਟਲ ਪਹਿਲਾਂ ਦਿੱਤਾ ਗਿਆ ਔਰ ਸੀਵਰੇਜ ਦੇ ਵਾਸਤੇ ਵੀ ਬਹੁਤ ਸਾਡੀ ਮਦਦ ਕੀਤੀ ਗਈ ਤੇ ਹੁਣ ਜਿਹੜਾ ਹੈ ਇਹ ਪਲੇ ਗਰਾਊਂਡਾਂ ਜਿਹੜੀਆਂ ਦਿੱਤੀਆਂ ਤੇ ਨਾਲ ਪਾਰਕ ਦਿੱਤੀ ਏ, ਇਹ ਇਹਨਾਂ ਦੀ ਦੇਣ ਹੈ। ਬਾਕੀ ਪੰਜਾਬ ਦੇ ਮੁੱਖ ਮੰਤਰੀ ਪੂਰੇ ਪੰਜਾਬ ਨੂੰ ਹੀ ਅੱਗੇ ਲੈ ਕੇ ਚੱਲ ਰਹੇ ਹਨ। ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਗਰਾਊਂਡਾਂ ਦਿੱਤੀਆਂ ਨੇ। ਟਾਂਡੇ ਹਲਕੇ 'ਚ 30 ਆਈਆਂ ਸੀ, ਜਿਨ੍ਹਾਂ ਵਿੱਚੋਂ ਮੈਂ ਧੰਨਵਾਦ ਕਰਾਂਗਾ MLA ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਜਲਾਲਪੁਰ ਨੂੰ ਬੇਟ ਏਰੀਆ ਦੇ ਵਿੱਚ ਇਹ ਗਰਾਊਂਡ ਦਿੱਤੀ।
ਇਹ ਸਨ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਨ੍ਹਾਂ ਨੇ ਦੱਸਿਆ ਕਿ 37 ਲੱਖ 37,000 ਦੀ ਲਾਗਤ ਨਾਲ ਇਸ ਪਿੰਡ ਨੂੰ ਜਿਹੜਾ ਵਾ ਖੇਡਾਂ ਮੈਦਾਨ ਮਿਲ ਰਹੇ ਨੇ, ਪਾਰਕ ਮਿਲ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਲਦੀ ਹੀ ਜਿਹੜੀ ਇਹ ਜਿਹੜੇ ਮੈਦਾਨ ਬਣ ਕੇ ਜਿਹੜੇ ਤਿਆਰ ਹੋ ਜਾਣਗੇ ਤੇ ਬੱਚਿਆਂ ਲਈ, ਬਜ਼ੁਰਗਾਂ ਲਈ ਸੈਰ ਕਰਨ ਵਾਸਤੇ ਜਿਹੜੇ ਟਰੈਕ ਵਧੀਆ ਬਣਦੇ ਨੇ। ਨਾਲ ਹੀ ਸਰਪੰਚ ਜਸਵੰਤ ਸਿੰਘ ਬਿੱਟੂ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਨਾਲ ਹੀ ਉਹਨਾਂ ਨੇ ਜਿਹੜੀ ਨਸ਼ੇ ਨਾਲ ਪੀੜ੍ਹੀ ਜੁੜੀ ਹੈ, ਉਹਨਾਂ ਨੂੰ ਸੰਦੇਸ਼ ਦਿੱਤਾ ਕਿ ਖੇਡਾਂ ਮੈਦਾਨਾਂ ਨਾਲ ਜੁੜੋ ਕਿ ਜਿਸ ਨਾਲ ਤੁਹਾਡਾ ਜਿਹੜਾ ਜੀਵਨ ਹੈ ਪ੍ਰਫੁੱਲਿਤ ਹੋਵੇ। ਤੁਸੀਂ ਵੇਖਦੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜਲਾਲਪੁਰ ਦੇ ਵਿੱਚ, ਜਿੱਥੇ ਕਿ ਇਸ ਪਿੰਡ ਨੂੰ ਜਿਹੜੀਆਂ ਵਾ ਗਰਾਊਂਡਾਂ ਮਿਲਣ ਜਾ ਰਹੀਆਂ। ਸਾਡੇ ਨਾਲ ਵਿਧਾਇਕ ਰਾਜਾ ਜਸਵੀਰ ਸਿੰਘ ਰਾਜਾ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਜਿਹੜੀਆਂ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੁੰਦੇ ਨੇ ਜੀ ਸਰ? ਪਹਿਲੇ ਤਾਂ ਸਾਹਿਬ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਜਲਾਲਪੁਰ ਵਿੱਚ ਉਦਘਾਟਨ ਕਰਨ ਪਹੁੰਚੇ।
ਇਸ ਪਿੰਡ ਦੇ ਵਿੱਚ ਕਹਿ ਲਓ ਸਭ ਤੋਂ ਪਹਿਲਾਂ ਤਾਂ ਪੰਚਾਇਤ ਦਾ ਧੰਨਵਾਦ, ਕਿਉਂਕਿ ਇੱਥੇ ਦੇ ਸਰਪੰਚ ਸਾਹਿਬ, ਪੂਰੀ ਪੰਚਾਇਤ, ਮੋਹਤਬਰ ਸੱਜਣ ਹਮੇਸ਼ਾ ਹੀ ਪਿੰਡ ਲਈ ਤਤਪਰ ਤੱਤ ਰਹੇ। ਔਰ ਦੂਸਰਾ ਮੈਂ ਧੰਨਵਾਦ ਕਰਦਾ ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ, ਕਿ ਜਿਨ੍ਹਾਂ ਦੇ ਸੋਚ ਪ੍ਰਤੀ, ਸੋਚ ਸਦਕਾ ਸਾਨੂੰ ਟਾਂਡੇ ਹਲਕੇ ਨੂੰ 30 ਗਰਾਊਂਡਾਂ ਅਪਰੂਵਲ ਕੀਤੀਆਂ, ਜਿਹਦੀ ਮੇਰੇ ਖਿਆਲ ਕੋਈ 10 ਕਰੋੜ ਤੋਂ ਉੱਤੇ ਲਾਗਤ ਹੈ। ਔਰ ਉਹਦੇ ਵਿੱਚ ਜਲਾਲਪੁਰ ਵਿਖੇ ਵੀ ਗਰਾਊਂਡ ਸਟੇਡੀਅਮ ਟਾਈਪ ਬਣਾਇਆ ਜਾ ਰਹੇ ਆ, ਕਿਉਂਕਿ ਮਾਨ ਸਾਹਿਬ ਦੇ ਹਮੇਸ਼ਾ ਦਿਲ ਦੇ ਵਿੱਚ ਇੱਕ ਗੱਲ ਰਹੀ ਹੈ ਕਿ ਬੱਚਾ ਹਮੇਸ਼ਾ ਪਿੰਡ ਦੀ ਗਰਾਊਂਡ ਤੋਂ ਤਿਆਰ ਹੁੰਦਾ।
ਵੱਡੇ ਵੱਡੇ ਸਟੇਡੀਅਮ 'ਚੋਂ ਨਹੀਂ ਹੁੰਦਾ, ਇੱਥੋਂ ਤਿਆਰ ਹੋ ਕੇ ਫੇਰ ਸਟੇਡੀਅਮ 'ਚ ਜਾਂਦਾ। ਤਾਂ ਇਸ ਕਰਕੇ ਪਿੰਡ ਦੇ ਵਿੱਚ ਗਰਾਊਂਡ ਬਣਾਉਣੀਆਂ ਬਹੁਤ ਜ਼ਰੂਰੀ ਆ। ਦੂਸਰਾ, ਜੋ ਅੱਜ ਦੌਰ ਚੱਲਦੇ ਪਏ ਆ, ਤੁਸੀਂ ਦੇਖ ਰਹੇ ਆ ਨਸ਼ਿਆਂ ਦਾ, ਸਰਕਾਰ ਵੀ ਬੜੇ ਉਪਰਾਲੇ ਕਰ ਰਹੀ ਆ, ਬੜਾ ਯਤਨ ਕਰ ਰਹੀ ਆ, ਪਰ ਇੱਕ ਉਹਦੇ ਬਰਾਬਰ ਦੀ ਜਿਹੜੀ ਅਲਟੀਮੇਟ ਬੱਚਿਆਂ ਦੇ ਧਿਆਨ ਨੂੰ ਕਨਵਰਟ ਕਰਨਾ, ਉਹ ਇੱਕ ਸਾਡੇ ਕੋਲ ਖੇਡ ਹੀ ਆ, ਕਿਉਂਕਿ ਬੱਚੇ ਖੇਡਾਂ ਵੱਲ ਧਿਆਨ ਦੇਣਗੇ, ਨਸ਼ਿਆਂ ਤੋਂ ਆਪੇ ਦੂਰ ਰਹਿਣਗੇ। ਤਾਂ ਮੈਂ ਬਹੁਤ ਹੀ ਦੁਬਾਰਾ ਫੇਰ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਸੋਚ ਸਦਕਾ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੇ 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 ਸਟੇਡੀਅਮ, ਵੱਡੇ ਵੱਡੀਆਂ ਗਰਾਊਂਡਾਂ, ਬੜੇ ਹਸਪਤਾਲ, ਮੁਹੱਲਾ ਕਲੀਨਿਕ, ਔਰ ਤੁਸੀਂ ਦੇਖਦੇ ਹੜ੍ਹਾਂ ਦੇ ਵਿੱਚ ਵੀ ਮਾਨ ਸਾਹਿਬ ਦੀ ਸੋਚ ਸਦਕਾ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਹੀ ਸੂਬਾ ਪੰਜਾਬ, ਜਿਹਨੇ ਆਪਣੇ ਕਿਸਾਨਾਂ ਨੂੰ 20,000 ਰੁਪਈਆ ਪ੍ਰਤੀ ਏਕੜ ਦਿੱਤਾ।
ਸਰ, ਜਿਹੜਾ ਅੱਜ ਜਲਾਲਪੁਰ ਨੂੰ ਗਰਾਊਂਡਾਂ ਦੇ ਚੱਲੇ ਹੋ, ਕਿੰਨੀ ਲਾਗਤ ਨਾਲ ਵਾ, ਕਿੰਨੀ ਜਗ੍ਹਾ ਦੇ ਵਿੱਚ ਆ?
ਇਹ ਤਕਰੀਬਨ ਮੇਰੇ ਖਿਆਲ 2.25 ਖੇਤ ਆ। ਇਹਦੇ ਵਿੱਚ ਟਰੈਕ ਬਣਨਗੇ, ਵਾਲੀਬਾਲ ਦੀਆਂ ਗਰਾਊਂਡਾਂ ਬਣਨਗੀਆਂ, ਕ੍ਰਿਕਟ ਦੀ ਬਣੇਗੀ, ਬਾਕੀ ਜੋ ਹੋਰ ਟੈਨਿਸ ਵਗੈਰਾ ਜਾਂ ਕੋਈ ਹਾਂਜੀ ਬਾਸਕਟਬਾਲ, ਉਹ ਜਿਹੜੀ ਵੀ ਪਿੰਡ ਦੇ ਲੋਕ ਕਹਿਣਗੇ ਉਸ ਤਰੀਕੇ ਦੀ ਗਰਾਊਂਡ ਬਣਾ ਕੇ ਨਾਲ ਟਰੈਕ ਬਣਾ ਕੇ ਦਿੱਤਾ ਜਾਏਗਾ।
ਕਿੰਨੀ ਲਾਗਤ ਨਾਲ ਸਰ ਇਹ
ਇਸ ਤਕਰੀਬਨ 37.5 ਲੱਖ ਨਾਲ ਬਣ ਜਾਏਗਾ।
ਜਿਹੜੀ ਅੱਜ ਕਈ ਨਸ਼ੇ ਦੀ ਪੀੜ੍ਹੀ ਜੁੜੀ ਹੋਈ ਨਸ਼ੇ ਨੇ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਦੇਖੋ ਰਿਕਵੈਸਟ ਕਰ ਸਕਦਾ, ਬੇਨਤੀ ਕਰਦੇ ਹਾਂ, ਬਾਕੀ ਮਹਾਰਾਜ ਅੱਗੇ ਅਰਦਾਸ ਕਰੀਦੀ ਹੈ ਕਿ ਜਿਹੜੇ ਸਾਡੇ ਬੱਚੇ ਕੁਛ ਕਹਿ ਲਓ ਸ਼ੌਂਕ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਉਹਦੇ ਲਈ ਇਹ ਖੇਡਾਂ ਦਾ ਬਹੁਤ ਉਪਰਾਲਾ ਵਧੀਆ ਕਿ ਉਹ ਨਸ਼ੇ ਦੀ ਦਲਦਲ ਚੋਂ ਕੱਢ ਕੇ ਖੇਡਾਂ ਵੱਲ ਕਨਵਰਟ ਕੀਤਾ ਜਾਵੇ। ਤਾਂ ਮੈਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਕਹਿਣਾ, ਜਿਹੜੀ ਸਾਡੀ ਯੂਥ ਆ, ਕਿ ਵੱਧ ਤੋਂ ਵੱਧ ਆਪਾਂ ਖੇਡਾਂ ਵੱਲ ਧਿਆਨ ਦਈਏ। ਆਪਣੇ ਰੱਬ ਨੇ ਇੱਕ ਵਾਰੀ ਜਨਮ ਦਿੱਤਾ, ਉਹਨੂੰ ਆਪਾਂ ਸਹੀ ਵਰਤ।
ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਸਾਡੇ ਪਿੰਡ ਦੇ ਵਿੱਚ ਗਰਾਊਂਡਾਂ ਮਿਲਣ ਜਾ ਰਹੀਆਂ ਸਰਕਾਰ ਵੱਲੋਂ, ਕੀ ਕਹਿਣਾ ਚਾਹੁੰਦੇ ਜੀ ਸਰ?
ਬਹੁਤ ਬਹੁਤ ਧੰਨਵਾਦ ਸਾਡੇ ਹਲਕੇ ਦੇ MLA ਸਾਹਿਬ ਸਰਦਾਰ ਜਸਵੀਰ ਸਿੰਘ ਰਾਜਾ ਜੀ, ਕਿਉਂਕਿ ਅਸੀਂ ਇਹਨਾਂ ਨਾਲ ਜੁੜੇ ਸੀ ਤੇ ਤਾਂ ਹੀ ਸਾਡੇ ਪਿੰਡ ਨੂੰ ਹਸਪੀਟਲ ਪਹਿਲਾਂ ਦਿੱਤਾ ਗਿਆ ਔਰ ਸੀਵਰੇਜ ਵਾਸਤੇ ਵੀ ਬਹੁਤ ਸਾਡੀ ਮਦਦ ਕੀਤੀ ਗਈ, ਤੇ ਹੁਣ ਜਿਹੜਾ ਹੈ ਇਹ ਪਲੇ ਗਰਾਊਂਡਾਂ ਜਿਹੜੀਆਂ ਦਿੱਤੀਆਂ ਤੇ ਨਾਲ ਪਾਰਕ ਦਿੱਤੀ ਏ, ਇਹ ਇਹਨਾਂ ਦੀ ਦੇਣ ਹੈ। ਬਾਕੀ ਪੰਜਾਬ ਦੇ ਮੁੱਖ ਮੰਤਰੀ ਪੂਰੇ ਪੰਜਾਬ ਨੂੰ ਹੀ ਅੱਗੇ ਲੈ ਕੇ ਚੱਲ ਰਹੇ ਹਨ। ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਗਰਾਊਂਡਾਂ ਦਿੱਤੀਆਂ ਨੇ। ਟਾਂਡੇ ਹਲਕੇ 'ਚ 30 ਆਈਆਂ ਸੀ, ਜਿਨ੍ਹਾਂ ਵਿੱਚੋਂ ਮੈਂ ਧੰਨਵਾਦ ਕਰਾਂਗਾ MLA ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਜਲਾਲਪੁਰ ਨੂੰ ਬੇਟ ਏਰੀਆ ਦੇ ਵਿੱਚ ਇਹ ਗਰਾਊਂਡ ਦਿੱਤੀ ਹੈ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਨ੍ਹਾਂ ਨੇ ਦੱਸਿਆ ਕਿ 37 ਲੱਖ 37,000 ਦੀ ਲਾਗਤ ਨਾਲ ਇਸ ਪਿੰਡ ਨੂੰ ਜਿਹੜਾ ਵਾ ਖੇਡਾਂ ਮੈਦਾਨ ਮਿਲ ਰਹੇ ਨੇ, ਪਾਰਕ ਮਿਲ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਲਦੀ ਹੀ ਜਿਹੜੀ ਇਹ ਜਿਹੜੇ ਮੈਦਾਨ ਬਣ ਕੇ ਜਿਹੜੇ ਤਿਆਰ ਹੋ ਜਾਣਗੇ ਤੇ ਬੱਚਿਆਂ ਲਈ, ਬਜ਼ੁਰਗਾਂ ਲਈ ਸੈਰ ਕਰਨ ਵਾਸਤੇ ਜਿਹੜੇ ਟਰੈਕ ਵਧੀਆ ਬਣਦੇ ਨੇ। ਨਾਲ ਹੀ ਸਰਪੰਚ ਜਸਵੰਤ ਸਿੰਘ ਬਿੱਟੂ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਨਾਲ ਹੀ ਉਹਨਾਂ ਨੇ ਜਿਹੜੀ ਨਸ਼ੇ ਨਾਲ ਪੀੜ੍ਹੀ ਜੁੜੀ ਹੈ, ਉਹਨਾਂ ਨੂੰ ਸੰਦੇਸ਼ ਦਿੱਤਾ ਕਿ ਖੇਡਾਂ ਮੈਦਾਨਾਂ ਨਾਲ ਜੁੜੋ ਕਿ ਜਿਸ ਨਾਲ ਤੁਹਾਡਾ ਜਿਹੜਾ ਜੀਵਨ ਹੈ ਪ੍ਰਫੁੱਲਿਤ ਹੋਵੇ। ਤੁਸੀਂ ਵੇਖਦੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਬੜ।